ਜੇਲ੍ਹ ਬ੍ਰੇਕ ਕਾਂਡ ਦਾ ਮਾਸਟਰਮਾਈਂਡ ਸੀ ਰਮਨਜੀਤ ਸਿੰਘ ਉਰਫ ਰੋਮੀ, ਹੁਣ ਉਸ ਨੂੰ ਭਾਰਤ ਲਿਆਂਦਾ ਜਾ ਰਿਹਾ ਹੈ। 2016 ਤੋਂ ਲਗਾਤਾਰ ਜਿਹੜਾ ਇਹ ਮਾਮਲਾ ਚੱਲ ਰਿਹਾ ਸੀ, ਇਸ ਦੇ ਪ੍ਰਤਿਆਰਪਣ ਦੀ ਕੋਸ਼ਿਸ਼ ਕੀਤੀ ਜਾ ਰਹੀਆਂ ਸਨ, ਕਿਉਂਕਿ ਜੂਨ 2016 ਤੋਂ ਇਹ ਬਾਹਰ ਆਇਆ ਜੇਲ੍ਹ ਤੋਂ ਤੇ ਉਸ ਤੋਂ ਬਾਅਦ ਇਹ ਹਾਂਗਕਾਂਗ ਫਰਾਰ ਹੋ ਗਿਆ। ਲਗਾਤਾਰ ਉਸ ਤੋਂ ਬਾਅਦ ਇਹ ਜਿਹੜੀ ਭਾਲ ਸੀ ਕਿ ਇਸ ਨੂੰ ਕਿਸ ਤਰੀਕੇ ਨਾਲ ਹਿੰਦੁਸਤਾਨ ਲਿਆਂਦਾ ਜਾਵੇ, ਤੇ ਇਸ ਨੂੰ ਲੈ ਕੇ ਇਹ ਲੋਕ ਲਗਾਤਾਰ ਲੱਗੇ ਹੋਏ ਸਨ। ਤੇ ਅੱਜ ਇਹ ਮੰਨਿਆ ਜਾ ਰਿਹਾ ਹੈ ਕਿ ਸ਼ਾਮ ਨੂੰ ਕਰੀਬ 5 ਵਜੇ ਦੇ ਕਰੀਬ ਜਿਹੜਾ ਇਹ ਰੋਮੀ ਹੈ ਇਹ ਭਾਰਤ ਪਹੁੰਚੇਗਾ ਤੇ ਉਸ ਤੋਂ ਬਾਅਦ ਇਸ ਰੋਮੀ ਨੂੰ ਲੈ ਕੇ ਜਿਹੜੀ ਪੰਜਾਬ ਪੁਲਿਸ ਹੈ ਉਹ ਵਾਪਸ ਪਹੁੰਚੇਗੀ ਪੰਜਾਬ। ਯਾਨੀ ਪਹਿਲਾਂ ਤੇ ਇਹਨੂੰ ਦਿੱਲੀ ਦੀ ਕਿਸੇ ਜਿਹੜੀ ਪਟਿਆਲਾ ਕੋਰਟ ਹੈ ਉੱਥੇ ਦੇਰ ਸ਼ਾਮ ਤੱਕ ਉਸ ਨੂੰ ਪੇਸ਼ ਕੀਤਾ ਜਾਏਗਾ, ਉਸ ਤੋਂ ਬਾਅਦ ਇਸ ਨੂੰ ਪੰਜਾਬ ਲੈ ਕੇ ਜਾਇਆ ਜਾ ਸਕਦਾ ਹੈ। ਜ਼ਾਹਿਰ ਤੌਰ ਤੇ ਇੱਕ ਵੱਡੀ ਕਾਮਯਾਬੀ ਪੁਲਿਸ ਏਜੰਸੀਆਂ ਦੀ, ਸੁਰੱਖਿਆ ਏਜੰਸੀਆਂ ਦੀ, ਪੰਜਾਬ ਪੁਲਿਸ ਦੀ ਵੀ, ਕਿ ਪੰਜਾਬ ਪੁਲਿਸ ਲੰਬੇ ਸਮੇਂ ਤੋਂ ਇਸ ਕੇਸ ਨੂੰ ਫਾਲੋ ਅਪ ਕਰ ਰਹੀ ਸੀ। ਪੰਜਾਬ ਪੁਲਿਸ ਦਾ ਵੱਡਾ ਅਚੀਵਮੈਂਟ ਹੈ। ਜੋ ਜਾਣਕਾਰੀ ਮਿਲ ਰਹੀ ਕਿ ਪੰਜਾਬ ਦੇ ਵਿੱਚ ਇਸ ਤੇ 3 ਕੇਸ ਜਿਹੜੇ ਨੇ ਉਹ ਦਰਜ ਨੇ। ਅਜੇ ਤੱਕ ਜੋ ਜਾਣਕਾਰੀ ਮਿਲ ਰਹੀ ਹੈ ਕਿ 6 ਮੈਂਬਰਾਂ ਦੀ ਇੱਕ ਟੀਮ ਹੈ ਜੋ ਦਿੱਲੀ ਪਹੁੰਚੇਗੀ ਤੇ ਉਸ ਤੋਂ ਬਾਅਦ ਇਸ ਨੂੰ ਲੈ ਕੇ ਇੱਥੋਂ ਪਹੁੰਚੇਗੀ ਪੰਜਾਬ। ਤਕਰੀਬਨ ਸ਼ਾਮੀ 4 ਤੋਂ 5 ਵਜੇ ਦੇ ਵਿੱਚ ਦਿੱਲੀ ਏਅਰਪੋਰਟ ਤੇ ਕੋਰਟ ਪੇਸ਼ ਕੀਤਾ ਜਾਣਾ ਤੇ ਫਿਰ ਇਸ ਨੂੰ ਪੰਜਾਬ ਲੈ ਕੇ ਜਾਇਆ ਜਾਏਗਾ। ਜ਼ਾਹਿਰ ਤੌਰ ਤੇ ਜਿਸ ਤਰੀਕੇ ਦੇ ਨਾਲ ਇਹ ਨਾਭਾ ਜੇਲ੍ਹ ਬ੍ਰੇਕ ਕਾਂਡ ਹੋਇਆ, ਉਸ ਦੌਰਾਨ ਜਿਸ ਤਰੀਕੇ ਨਾਲ ਲੋਕ ਇਸ ਤੋਂ ਫਰਾਰ ਹੋਏ, ਉਸ ਤੋਂ ਬਾਅਦ ਪੰਜਾਬ ਪੁਲਿਸ ਦੀ ਕਾਫੀ ਜ਼ਿਆਦਾ ਛਿਛਾ ਹੋਈ ਸੀ, ਕਿਉਂਕਿ 2 ਅੱਤਵਾਦੀ, 4 ਕੁਖਿਆਤ ਗੈਂਗਸਟਰ ਸਨ ਤੇ ਸਭ ਤੋਂ ਵੱਡਾ ਨਾਮ ਸੀ ਹਰਮਿੰਦਰ ਸਿੰਘ ਮਿੰਟੂ, ਜਿਸ ਨੂੰ ਕੁਝ ਘੰਟਿਆਂ ਬਾਅਦ ਹੀ ਦਿੱਲੀ ਦੇ ਲਾਜਪਤ ਨਗਰ ਤੋਂ, ਜਿੱਥੋਂ ਤੱਕ ਮੈਨੂੰ ਯਾਦ ਨਹੀਂ, ਮਾਫ ਕਰਨਾ, ਉਸ ਨੂੰ ਰੇਲਵੇ ਸਟੇਸ਼ਨ ਤੋਂ ਗ੍ਰਿਫਤਾਰ ਕੀਤਾ ਗਿਆ ਸੀ ਕਿ ਮੁੰਬਈ ਭੱਜਣ ਦੀ ਫਰਾਕ ਸੀ। ਉਸ ਦੌਰਾਨ ਉਸ ਦਾ ਹੁਲੀਆ ਵੀ ਬਦਲਿਆ ਹੋਇਆ ਸੀ, ਲੇਕਿਨ ਕੁਝ ਚਿਰ ਬਾਅਦ ਉਸ ਦੀ ਜੇਲ੍ਹ ਦੇ ਵਿੱਚ ਦੌਰਾ ਪੈਣ ਦੇ ਨਾਲ ਮੌਤ ਵੀ ਹੋ ਗਈ ਤੇ ਇੱਕ ਬੜਾ ਵੱਡਾ ਨਾਮ ਸੀ। ਲੇਕਿਨ ਇੱਕ ਹੋਰ ਆਤੰਕੀ ਸੀ ਜਿਸ ਦਾ ਨਾਮ ਕਸ਼ਮੀਰ ਸਿੰਘ ਸੀ, ਉਹ ਫਰਾਰ ਹੋ ਗਿਆ। ਇਸ ਕਾਂਡ ਦੇ ਵਿੱਚ ਮੁੱਖ ਆਰੋਪੀ ਦੇ ਤੌਰ ਤੇ ਵਿੱਕੀ ਕਾਊਂਟਰ ਸੀ, ਜਿਸ ਦਾ ਪੁਲਿਸ ਨੇ ਬਾਅਦ ਚ ਐਨਕਾਊਂਟਰ ਵੀ ਕੀਤਾ। ਤੇ ਤਮਾਮ ਵੱਡੇ ਨਾਮ ਸਨ, ਜਿਨ੍ਹਾਂ ਚੋਂ ਅੱਜ ਇੱਕ ਰੋਮੀ ਹੈ, ਰਮਨਜੀਤ ਸਿੰਘ ਰੋਮੀ, ਜਿਸ ਨੂੰ ਲੈ ਕੇ ਏਜੰਸੀਆਂ ਭਾਰਤ ਪਹੁੰਚ ਰਹੀਆਂ ਨੇ।
ਬਿਲਕੁਲ, ਔਰ ਜਿਸ ਤਰ੍ਹਾਂ ਦੇ ਨਾਲ ਇਹ ਇੰਨਾ ਪੁਰਾਣਾ ਮਾਮਲਾ ਰਿਹਾ, ਲੇਕਿਨ ਇੱਥੇ ਲਗਾਤਾਰ 2018 ਤੋਂ ਹਾਂਗਕਾਂਗ ਦੀ ਪੁਲਿਸ ਦੀ ਗ੍ਰਿਫਤ ਵਿੱਚ ਸੀ, ਆਪਣੇ ਆਪ ਦੇ ਵਿੱਚ ਇਸ ਕੇਸ ਨੂੰ ਫੋਲੋ ਕਰਦੇ ਰਹਿਣਾ ਤੇ ਹੁਣ ਇਸ ਨੂੰ ਇੱਥੇ ਭਾਰਤ ਲਿਆਉਣ 'ਚ ਕਾਮਯਾਬੀ ਮਿਲਣਾ, ਇਹ ਆਪਣੇ ਆਪ 'ਚ ਅਹਿਮ ਹੈ, ਕਿਉਂਕਿ ਇਹ ਜਿਹੜਾ ਆਪਣੇ ਆਪ 'ਚ ਹਾਈ ਪ੍ਰੋਫਾਈਲ ਮਾਮਲਾ ਸੀ, ਇਹੀ ਬਹੁਤ ਸੀ।
ਦੇਖੋ, ਪਿਛਲੇ ਲੰਬੇ ਸਮੇਂ ਤੋਂ ਅਸੀਂ ਲੋਕ ਦੇਖ ਰਹੇ ਹਾਂ ਕਿ ਏਜੰਸੀਆਂ ਜਿਹੜੀਆਂ ਨੇ ਉਹ ਬੜੀ ਚੰਗੇ ਤਰੀਕੇ ਨਾਲ ਕੰਮ ਕਰ ਰਹੀਆਂ ਨੇ। ਪਿਛਲੇ ਕੁਝ ਸਮੇਂ ਪਹਿਲਾਂ ਤੁਹਾਨੂੰ ਯਾਦ ਹੋਏਗਾ, ਦਿੱਲੀ ਪੁਲਿਸ ਦੀ ਸਪੈਸ਼ਲ ਸੈੱਲ ਨੇ ਅਮਰੀਕਾ ਤੋਂ ਇੱਕ ਸ਼ਖਸ ਨੂੰ ਇੱਥੇ ਲੈ ਕੇ ਆਈ। ਉਸ ਤੋਂ ਪਹਿਲਾਂ FBI ਦੇ ਨਾਲ ਮਿਲ ਕੇ ਕੁਝ ਮਾਮਲੇ ਜਿਹੜੇ ਨੇ ਉਹ ਸੋਲਵ ਕੀਤੇ ਗਏ। ਤੇ ਪਿਛਲੇ ਕੁਝ ਟਾਈਮ ਤੋਂ ਜਿਹੜੀਆਂ ਦੇਸ਼ ਦੀਆਂ ਸੁਰੱਖਿਆ ਏਜੰਸੀਆਂ ਨੇ, ਚਾਹੇ ਉਹ ਦਿੱਲੀ ਪੁਲਿਸ ਦਾ ਸਪੈਸ਼ਲ ਸੈੱਲ ਹੋਏ, NIA ਹੋਏ, IB ਹੋਏ, CBI ਹੋਵੇ ਜਾਂ ਹੋਰ ਵੱਖ-ਵੱਖ ਜਿਹੜੀਆਂ ਏਜੰਸੀਆਂ ਜਿਹੜੀਆਂ ਕੰਮ ਕਰਦੀਆਂ ਨੇ, ਉਹ ਬੜੀ ਬਿਹਤਰੀਨ ਤਰੀਕੇ ਦੇ ਨਾਲ ਇੱਕ ਤਾਲਮੇਲ ਨਾਲ ਕੰਮ ਕਰ ਰਹੀਆਂ ਨੇ। ਇਸ ਪੂਰੇ
ਬਿਲਕੁਲ ਹਰਪ੍ਰੀਤ, ਤੁਹਾਨੂੰ ਰੋਕਣਾ ਚਾਹਾਂਗੇ। ਸਾਡੇ ਨਾਲ AGM ਦੇ AIG Gurmeet Chauhan ਜਿਹੜੇ ਨੇ ਉਹ ਜੁੜ ਚੁੱਕੇ ਨੇ। ਗੁਰਮੀਤ ਜੀ ਦੇ ਕੋਲ ਚੱਲਦੇ ਆ। ਗੁਰਮੀਤ ਜੀ, ਬਹੁਤ ਬਹੁਤ ਸ਼ੁਕਰੀਆ PTC ਦੇ ਨਾਲ ਗੱਲ ਕਰਨ ਲਈ। ਸਰ, ਕੀ ਕੁਝ ਤੁਹਾਡੇ ਕੋਲ ਜਾਣਕਾਰੀ, ਕਿਉਂਕਿ ਇਹ 2017 ਦਾ ਮਾਮਲਾ, ਰੈੱਡ ਕਾਰਨਰ ਨੋਟਿਸ ਜਦੋਂ ਜਾਰੀ ਹੋਇਆ ਸੀ ਔਰ 2018 ਤੋਂ ਹਾਂਗਕਾਂਗ ਦੀ ਜੇਲ੍ਹ ਵਿੱਚ ਸੀ ਰੋਮੀ, ਲੇਕਿਨ ਹੁਣ ਉਸ ਨੂੰ ਭਾਰਤ ਲਿਆਉਣ 'ਚ ਕਾਮਯਾਬੀ ਮਿਲ ਰਹੀ ਹੈ ਆਖਿਰਕਾਰ।
ਤੇ ਜਿਹਦੇ ਕਰਕੇ ਜਿਹੜੇ ਰਿਲੈਂਟਲੈਸ ਐਫਰਟਸ ਕਰਕੇ ਜਿਹੜਾ ਇਹਨੂੰ ਅਸੀਂ ਲਿਆਉਣ ਦੇ ਵਿੱਚ ਕਾਮਯਾਬ ਹੋਏ ਹਾਂ।
ਜੀ ਬਿਲਕੁਲ, ਕਿਉਂਕਿ ਬੜਾ ਪੁਰਾਣਾ ਇਹ ਪੂਰਾ ਮਾਮਲਾ ਸੀ, ਲੇਕਿਨ ਲਗਾਤਾਰ ਇਸ ਨੂੰ ਫੋਲੋ ਵੀ ਕੀਤਾ ਗਿਆ ਔਰ ਇੰਨੇ ਸਾਲਾਂ ਬਾਅਦ ਇਸ ਨੂੰ ਜਿਹੜਾ ਮਾਸਟਰਮਾਈਂਡ ਕਿਉਂਕਿ ਮੰਨਿਆ ਜਾਂਦਾ ਸੀ ਰਮਨਜੀਤ ਸਿੰਘ ਰੋਮੀ, ਉਸ ਨੂੰ ਭਾਰਤ ਲਿਆਉਣ 'ਚ ਇਹ ਕਾਮਯਾਬੀ ਆਪਣੇ ਆਪ 'ਚ ਬੜੀ ਅਹਿਮ ਹੋ ਜਾਂਦੀ ਹੈ ਇਸ ਕੇਸ ਨੂੰ ਲੈ ਕੇ।
ਹਾਂਜੀ, ਬਿਲਕੁਲ ਬਿਲਕੁਲ। ਇਹ ਐਕਚੁਅਲੀ 2016 ਨਵੰਬਰ ਦਾ ਕੇਸ ਹੈ, ਜਿਹਦੇ ਵਿੱਚ ਇੱਕ ਸੈਂਸੇਸ਼ਨਲ ਨਾਭਾ ਜੇਲ੍ਹ ਬ੍ਰੇਕ ਕੇਸ ਹੋਇਆ ਸੀਗਾ, ਜਿਹਦੇ ਵਿੱਚ ਦੋ ਟੈਰਰਿਸਟ ਤੇ ਚਾਰ ਗੈਂਗਸਟਰ ਜਿਹੜੇ ਨੇ ਐਸਕੇਪ ਕਰਨ ਵਿੱਚ ਕਾਮਯਾਬ ਹੋ ਗਏ ਸੀਗੇ।
ਜੀ
ਤੇ ਉਸ ਤੋਂ ਉਪਰੰਤ ਜਿਹੜਾ ਹੈਗਾ ਜਿਹੜੇ ਭੱਜੇ ਸੀਗੇ ਉਹਨਾਂ ਚੋਂ ਉਹ ਸਾਰੇ ਅਕਾਊਂਟ ਫॉर ਹੋ ਗਏ ਸੀ, ਅਰੈਸਟ ਹੋ ਗਏ ਸੀ। ਤਾਂ ਜਿਵੇਂ ਜਿਵੇਂ ਇਨਵੈਸਟੀਗੇਸ਼ਨ ਚੱਲੀ ਤਾਂ ਇੰਟਰੋਗੇਸ਼ਨ ਹੋਈਆਂ, ਤਾਂ ਉਹਦੇ ਚੋਂ ਪਤਾ ਲੱਗਿਆ ਵੀ ਰੋਮੀ ਜਿਹੜਾ ਹੈਗਾ ਇਹ ਹਾਂਗਕਾਂਗ ਦੇ ਵਿੱਚ ਬੈਠਾ ਹੈਗਾ, ਉਹਨੇ ਇਹ ਸਾਰਾ ਕੋਆਰਡੀਨੇਟ ਕੀਤਾ ਤੇ ਸਾਰਾ ਆਪਰੇਸ਼ਨ ਜਿਹੜਾ ਹੈਗਾ ਜੇਲ੍ਹ ਬ੍ਰੇਕ ਦਾ ਕਰਵਾਇਆ ਸੀ। ਤੇ ਉਸ ਤੋਂ ਬਾਅਦ ਇਹਦਾ ਜਿਹੜਾ ਹੈਗਾ ਇਹਨੂੰ ਵਾਰੰਟ ਲੈ ਕੇ ਇਹਦਾ ਪ੍ਰੋਕਲੇਮਡ ਅਫੈਂਡਰ ਡਿਕਲੇਅਰ ਕੀਤਾ ਗਿਆ ਸੀ। ਫਿਰ ਇਹਦਾ RCN ਜਿਹੜਾ ਇੰਟਰਪੋਲ ਦੇ ਥਰੂ ਜਿਹੜਾ ਹੈਗਾ ਰੈੱਡ ਕਾਰਨਰ ਨੋਟਿਸ ਜਾਰੀ ਕਰਾਇਆ ਗਿਆ ਸੀ ਤੇ ਜਿਸ ਉਪਰੰਤ ਇਹਨੂੰ ਹਾਂਗਕਾਂਗ ਦੇ ਵਿੱਚ ਡਿਟੇਨ ਕੀਤਾ ਗਿਆ ਸੀ।
ਬਿਲਕੁਲ, ਪਰ ਤੁਹਾਨੂੰ ਲੱਗਦਾ ਹੈ ਕਿ ਬੜਾ ਵੱਡਾ ਇਹ ਚੈਲੰਜ ਪੁਲਿਸ ਲਈ ਵੀ ਸੀ, ਕਿਉਂਕਿ ਨਾਭਾ ਦੀ ਜਿਹੜੀ ਹੈ ਜੇਲ੍ਹ ਬ੍ਰੇਕ ਦੇ ਵਿੱਚ ਮਾਸਟਰਮਾਈਂਡ ਔਰ ਜਿਸ ਤਰ੍ਹਾਂ ਦੇ ਨਾਲ ਇੱਥੇ ਖਤਰਨਾਕ ਜਿਹੜੇ ਅਪਰਾਧੀ ਸੀ ਉਹ ਫਰਾਰ ਹੋਣ 'ਚ ਕਾਮਯਾਬ ਰਹੇ ਸਨ, ਪੁਲਿਸ ਲਈ ਬਹੁਤ ਵੱਡਾ ਚੈਲੰਜ ਔਰ ਚੁਣੌਤੀ ਸੀ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਔਰ ਸਭ ਤੋਂ ਵੱਡਾ ਇਹ ਚੈਲੰਜ ਇਹ ਹੁੰਦਾ ਜੀ, ਜਿਹੜੇ ਫੋਰਨ ਲਾਜ਼ ਦੇ ਮੁਤਾਬਕ ਉਹਨਾਂ ਦੀਆਂ ਕੋਰਟਸ ਨੂੰ ਸੈਟੀਸਫਾਈ ਕਰਨਾ ਤੇ ਉਹਨਾਂ ਨੂੰ ਜਿਹੜਾ ਹੈਗਾ ਐਵੀਡੈਂਸ ਦੇ ਬੇਸ ਤੇ ਤੁਸੀਂ ਉਹਨਾਂ ਨੂੰ ਕਰਨਾ, ਜਿਹੜੇ ਕੀਤਾ ਇਹਨੂੰ ਪੰਜਾਬ ਪੁਲਿਸ ਨੂੰ ਲੈ ਕੇ ਆਉਣ ਵਿੱਚ।
ਜੀ
ਜੀ,
ਬਿਲਕੁਲ। ਸੋ ਅੱਜ ਦਿੱਲੀ ਲੈ ਕੇ ਉਸ ਨੂੰ ਪਹੁੰਚਣਗੇ ਤੇ ਇੱਥੇ ਪੰਜਾਬ ਉਸ ਨੂੰ ਕਦੋਂ ਤੱਕ ਲਿਆਂਦਾ ਜਾਏਗਾ, ਇਸ ਬਾਰੇ ਸਰ ਕੁਝ ਜਾਣਕਾਰੀ ਦੇ ਪਾਓ?
ਹੋਪਫੁਲੀ ਬਾਈ ਉਹ ਰਾਤ ਭਰ ਦੇ ਵਿੱਚ ਆ ਜਾਊਗਾ ਜੀ, ਲੈ ਕੇ ਆ ਜਾਵਾਂਗੇ। By tomorrow morning he will be here.
ਜੀ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲ ਕਰਨ ਲਈ।
ਹਾਂਜੀ।
ਸੋ ਗੁਰਮੀਤ ਸਿੰਘ ਚੌਹਾਨ AIG AGTF ਦੇ, ਜਿਨ੍ਹਾਂ ਦਾ ਮੰਨਣਾ ਹੈ ਕਿ ਇੱਕ ਬੜੀ ਵੱਡੀ ਚੁਣੌਤੀ ਔਰ ਚੈਲੰਜ ਵੀ ਸੀ ਜਿਸ ਤਰ੍ਹਾਂ ਦੇ ਨਾਲ ਇਸ ਮਾਮਲੇ ਦੇ ਵਿੱਚ ਖਤਰਨਾਕ ਜਿਹੜੇ ਨੇ ਅਪਰਾਧੀ ਫਰਾਰ ਹੋਣ 'ਚ ਕਾਮਯਾਬ ਰਹੇ ਸਨ, ਲੇਕਿਨ ਇਹ ਇਸ ਕੇਸ ਨੂੰ ਲਗਾਤਾਰ ਫੋਲੋ ਕੀਤਾ ਗਿਆ ਔਰ ਆਖਿਰਕਾਰ ਜੋ ਹੈ ਮਾਸਟਰਮਾਈਂਡ ਰਮਨਜੀਤ ਸਿੰਘ ਰੋਮੀ, ਉਸ ਦੀ ਹਵਾਲਗੀ ਮਿਲੀ ਹੈ ਤੇ ਉਸ ਨੂੰ ਹੁਣ ਅੱਜ ਭਾਰਤ ਲਿਆਂਦਾ ਜਾ ਰਿਹਾ ਹੈ। ਹਰਪ੍ਰੀਤ ਮਨੇਸ਼ਾ ਲਗਾਤਾਰ ਬਣੇ ਹੋਏ ਨੇ। ਹਰਪ੍ਰੀਤ, ਜਿਸ ਤਰ੍ਹਾਂ ਦੇ ਨਾਲ ਤੁਸੀਂ ਵੀ ਸੁਣਿਆ ਹੋਣਾ ਹੈ ਕਿ AIG AGTF ਦੇ ਗੁਰਮੀਤ ਚੌਹਾਨ, ਜਿਨ੍ਹਾਂ ਦਾ ਮੰਨਣਾ ਹੈ ਕਿ ਬੜੀ ਵੱਡੀ ਚੁਣੌਤੀ ਸੀ ਔਰ ਯਕੀਨਨ ਕਿਉਂਕਿ ਇੱਥੇ ਖਤਰਨਾਕ ਜਿਹੜੇ ਅਪਰਾਧੀ ਸਨ ਉਹ ਫਰਾਰ ਹੋਏ ਸਨ, ਇੱਕ ਬੜਾ ਉਦੋਂ ਹੀ ਚੈਲੰਜ ਪੁਲਿਸ ਨੂੰ ਕੀਤਾ ਗਿਆ, ਲੇਕਿਨ ਪੁਲਿਸ ਨੇ ਇਸ ਨੂੰ ਫੋਲੋ ਵੀ ਇੰਨੇ ਸਾਲ ਕੀਤਾ ਔਰ ਆਖਿਰਕਾਰ ਇਸ ਨੂੰ ਹੁਣ ਭਾਰਤ ਲਿਆਉਣ 'ਚ ਕਾਮਯਾਬੀ ਵੀ ਮਿਲ ਰਹੀ ਹੈ।
ਦੇਖੋ, ਬੜੀ ਵੱਡੀ ਚੀਜ਼ ਸੀ ਕਿ ਜੇਲ੍ਹ ਦੇ ਉੱਤੇ ਹਮਲਾ ਕਰਾ ਕੇ ਛੁਡਾ ਲੈਣਾ ਆਪਣੇ ਆਪ ਉਹਨਾਂ ਦੇ ਹੌਸਲੇ ਜਿਹੜੇ ਨੇ ਉਹ ਬੁਲੰਦ ਦੱਸਦਾ ਹੈ।
ਜੀ
ਉਸ ਵੇਲੇ ਪੰਜਾਬ ਪੁਲਿਸ ਦੀ ਕਿਰਕਰੀ ਵੀ ਬਹੁਤ ਹੋਈ, ਬੜੇ ਸਵਾਲ ਚੁੱਕੇ ਗਏ ਕਿ ਆਖਰ ਇੱਕ ਹਾਈ ਸਿਕਿਉਰਿਟੀ ਜੇਲ੍ਹ ਹੋਵੇ ਤੇ ਉਸ ਦੇ ਵਿੱਚੋਂ ਇਸ ਤਰੀਕੇ ਦੇ ਨਾਲ ਜਿਹੜੇ ਗੈਂਗਸਟਰ ਨੇ ਉਹ ਹਮਲਾ ਕਰਨ, ਜਿਹੜੇ ਗਲਤ ਅਨਸਰ ਨੇ ਉਹ ਹਮਲਾ ਕਰਨ ਤੇ ਆਪਣੇ ਸਾਥੀਆਂ ਨੂੰ ਛੁਡਾ ਕੇ ਲੈ ਜਾਣ, ਆਪਣੇ ਆਪ 'ਚ ਬੜੇ ਵੱਡੇ ਸਵਾਲ ਖੜੇ ਹੁੰਦੇ ਸਨ। ਤੇ ਹੁਣ ਇਹ ਜ਼ਾਹਿਰ ਤੌਰ ਤੇ ਜੇਕਰ ਪੰਜਾਬ ਪੁਲਿਸ ਦੀ ਉਦੋਂ ਇਸ ਗੱਲ ਦੇ ਉੱਤੇ ਨਿਖੇਧੀ ਜਾਂ ਉਸ ਦੌਰਾਨ ਉਹਨਾਂ ਦਾ ਕਸੂਰ ਕੱਢਿਆ ਗਿਆ, ਤਾਂ ਹੁਣ ਪੰਜਾਬ ਪੁਲਿਸ ਨੂੰ ਇਸ ਦਾ ਜਿਹੜਾ ਉਹਨਾਂ ਦਾ ਹੱਕ ਹੈ, ਜਿਹੜਾ ਰਿਵਾਰਡ ਹੈ ਕਿ ਉਹਨਾਂ ਨੇ ਵਾਕਈ ਮਿਹਨਤ ਕੀਤੀ ਇੱਕ ਲੰਬੇ ਸਮੇਂ ਤੱਕ, ਦੇਸ਼ ਦੀਆਂ ਜਿਹੜੀ ਸੈਂਟਰਲ ਏਜੰਸੀਜ਼ ਨੇ ਉਹਨਾਂ ਦੇ ਨਾਲ ਮਿਲ ਕੇ ਉਹਨਾਂ ਨੇ ਲੰਬੇ ਸਮੇਂ ਤੱਕ ਇਸ ਪੂਰੇ ਮਾਮਲੇ ਦੀ ਪੈਰਵਾਈ ਕੀਤੀ ਤੇ ਉਸੇ ਦੇ ਚੱਲਦਿਆਂ ਦਾ ਇੱਕ ਨਤੀਜਾ ਇਹ ਰਿਹਾ ਕਿ ਹੁਣ ਰੋਮੀ ਜਿਹੜਾ ਉਸ ਨੂੰ ਭਾਰਤ ਲਿਆਂਦਾ ਜਾ ਰਿਹਾ ਹੈ।
ਜੀ
ਤੇ ਸ਼ਾਮ ਤੱਕ ਜਿਸ ਤਰੀਕੇ ਨਾਲ AIG ਦੱਸ ਰਹੇ ਸਨ ਕਿ ਕੱਲ ਸਵੇਰ ਤੱਕ ਉਸ ਨੂੰ ਜਿਹੜਾ ਉਹ ਲੈ ਕੇ ਪਹੁੰਚ ਜਾਣਗੇ ਪੰਜਾਬ, ਉਸ ਤੇ ਉਹਨੂੰ ਪੇਸ਼ ਕਰ ਦਿੱਤਾ ਜਾਏਗਾ। ਤੇ ਇਹ ਜਿਹੜੀ ਗੱਲ ਮੈਂ ਵੀ ਦੱਸ ਰਿਹਾ ਸੀ ਕਿ ਦੇਰ ਸ਼ਾਮ ਤੱਕ ਅੱਜ ਉਸ ਨੂੰ ਕੋਰਟ ਦੇ ਵਿੱਚ ਪੇਸ਼ ਜਾਏਗਾ ਤੇ ਕੋਰਟ 'ਚ ਪੇਸ਼ ਕਰਨ ਤੋਂ ਬਾਅਦ ਉਸ ਨੂੰ ਪਹੁੰਚਾ ਕੇ ਲੈ ਕੇ ਜਾਇਆ ਜਾਏਗਾ ਪੰਜਾਬ, ਤੇ ਉੱਥੇ ਫਿਰ ਅਗਲੀ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਹੋਏਗੀ ਉਹ ਕੀਤੀ ਜਾਏਗੀ।
ਜੀ
ਲੇਕਿਨ ਜ਼ਾਹਿਰ ਤੌਰ ਤੇ ਪੰਜਾਬ ਪੁਲਿਸ ਵਾਸਤੇ ਇੱਕ ਵੱਡਾ ਜ਼ਰੂਰ ਇਹ ਕਿਹਾ ਜਾ ਸਕਦਾ ਹੈ ਕਿ ਉਹਨਾਂ ਵਾਸਤੇ ਇੱਕ ਕਦਮ ਹੈ ਕਿ ਜਿਸ ਤਰੀਕੇ ਨਾਲ ਲੰਬੇ ਸਮੇਂ ਤੋਂ ਉਹ ਲੋਕ ਇਸ ਮਾਮਲੇ ਨੂੰ ਫਾਲੋ ਅਪ ਕਰ ਰਹੇ ਸਨ, ਲੰਬੇ ਸਮੇਂ ਤੋਂ ਕੰਮ ਕਰ ਰਹੇ ਸਨ, ਉਹਨਾਂ ਵਾਸਤੇ ਜ਼ਰੂਰ ਇੱਕ ਵੱਡੀ ਕਾਮਯਾਬੀ ਹੈ।
ਬਿਲਕੁਲ, ਜਿੱਥੇ ਕਿ ਇਹ ਆਪਣੇ ਆਪ ਦੇ ਵਿੱਚ ਕੇਸ ਹੀ ਬਹੁਤ ਹੀ ਜ਼ਿਆਦਾ ਵੱਡਾ ਸੀ ਔਰ ਉਦੋਂ ਕਿਰਕਰੀ ਵੀ ਪੁਲਿਸ ਦੀ ਹੋਈ, ਲੇਕਿਨ ਇਸ ਨੂੰ ਲਗਾਤਾਰ ਫੋਲੋ ਕੀਤਾ ਗਿਆ ਔਰ ਕਿਤੇ ਨਾ ਕਿਤੇ ਜਿਸ ਤਰ੍ਹਾਂ ਦੇ ਨਾਲ ਇਹ ਖਤਰਨਾਕ ਇਹ ਮਾਸਟਰਮਾਈਂਡ ਰਿਹਾ, ਹੋਰ ਅਪਰਾਧਾਂ ਵਿੱਚ ਵੀ ਇਸ ਦੀ ਸ਼ਮੂਲੀਅਤ ਜ਼ਰੂਰ ਰਹੀ ਹੋਏਗੀ। ਸੋ ਯਕੀਨਨ ਹੁਣ ਇਹ ਸਭ ਤੇ ਜਿਹੜਾ ਹੈ ਕਾਰਵਾਈ ਹੁੰਦੀ ਨਜ਼ਰ ਆਏਗੀ, ਜਦੋਂ ਕਿ ਹੁਣ ਆਖਿਰਕਾਰ ਉਹ ਪੁਲਿਸ ਦੀ ਗ੍ਰਿਫਤ 'ਚ ਇੱਥੇ ਆਈ ਹੈ।
ਬਿਲਕੁਲ, ਦੇਖੋ ਇਸ ਦੀ ਗ੍ਰਿਫਤਾਰੀ ਤੋਂ ਬਾਅਦ ਹੁਣ ਬਹੁਤ ਸਾਰੇ ਇਹੋ ਜਿਹੀ ਚੀਜ਼ਾਂ ਜਿਹੜੀਆਂ ਨੇ ਉਹ ਖੁੱਲ ਸਕਣਗੀਆਂ ਕਿ ਆਖਰ ਇਸ ਪੂਰੇ ਨਾਭਾ ਜੇਲ੍ਹ ਬ੍ਰੇਕ ਕਾਂਡ ਦੇ ਕੌਣ ਲੋਕ ਸਨ, ਕਿਹਨਾਂ ਨੇ ਮਦਦ ਕੀਤੀ। ਹਾਲਾਂਕਿ ਬਹੁਤ ਸਾਰੇ ਲੋਕ ਇਹਦੇ ਵਿੱਚ ਗ੍ਰਿਫਤਾਰ ਵੀ ਕੀਤੇ ਗਏ, ਦੇਹਰਾਦੂਨ ਛਾਪੇਮਾਰੀ ਕੀਤੀ ਗਈ, ਅਸਲਾ ਕਿੰਨੇ ਲਿਆਂਦਾ, ਗੱਡੀਆਂ ਕਿਸ ਤਰੀਕੇ ਨਾਲ ਇਹਨਾਂ ਨੇ ਚੋਰੀ ਕੀਤੀਆਂ, ਉਸ ਤੋਂ ਬਾਅਦ ਅਗਲੇ ਆਪਰੇਸ਼ਨ ਇਹਨਾਂ ਨੇ ਕਿਵੇਂ ਅੰਜਾਮ ਦਿੱਤੇ, ਉਹ ਤਮਾਮ ਜਿਹੜੀਆਂ ਚੀਜ਼ਾਂ ਸਨ ਉਹ ਪਹਿਲਾਂ ਵੀ ਖੁੱਲ ਚੁੱਕੀਆਂ ਸਨ। ਲੇਕਿਨ ਹੁਣ ਜਿਹੜੇ ਲੋਕਾਂ ਨੇ ਕਿਸ ਤਰੀਕੇ ਨਾਲ ਮਦਦ ਕੀਤੀ, ਕੌਣ ਲੋਕ ਮਦਦਗਾਰ ਸਨ, ਕੌਣ ਲੋਕ ਇਹਨਾਂ ਦੀ ਮਦਦ ਕਰ ਰਹੇ ਸਨ, ਜਾਂ ਜਿਵੇਂ ਲੋਕ ਭੱਜੇ ਦੇਸ਼ ਤੋਂ ਕਿਹਨਾਂ ਨੇ ਮਦਦ ਕੀਤੀ, ਉਹ ਤਮਾਮ ਜਿਹੜੇ ਬਹੁਤ ਸਾਰੇ ਵੱਡੇ ਖੁਲਾਸੇ ਹੋਣਗੇ ਹੁਣ ਰੋਮੀ ਦੇ ਹੱਥੇ ਆਉਣ ਤੋਂ ਬਾਅਦ ਪੰਜਾਬ ਪੁਲਿਸ ਵਾਸਤੇ ਖੁੱਲਣਗੇ।
ਜੀ
ਤੇ ਇਹ ਵੀ ਮੰਨਿਆ ਜਾ ਸਕਦਾ ਕਿ ਜਿਹੜੀ ਆਉਣ ਵਾਲੀਆਂ ਕੁਝ ਘਟਨਾਵਾਂ ਹੋਣੀਆਂ, ਕਿਉਂਕਿ ਦੇਖੋ ਗੈਂਗਸਟਰਸ ਜਿਹੜੇ ਨੇ ਲਗਾਤਾਰ ਪੰਜਾਬ ਨੂੰ ਡਿਸਟਰਬ ਕਰਨ ਦੀ ਕੋਸ਼ਿਸ਼ ਲਗਾਤਾਰ ਜਾਰੀ ਹੈ, ਲਗਾਤਾਰ ਜਿਹੜੇ ਖਰਾਬ ਅਨਸਰ ਨੇ ਉਹ ਪੰਜਾਬ ਦੇ ਵਿੱਚ ਕੰਮ ਕਰ ਰਹੇ ਨੇ, ਤੇ ਉਹਨਾਂ ਹਾਲਾਤਾਂ ਦੇ ਵਿੱਚ ਜੇਕਰ ਇਹੋ ਜਿਹੀ ਇੱਕ ਵੱਡੀ ਕਾਮਯਾਬੀ ਮਿਲਦੀ ਹੈ ਪੁਲਿਸ ਨੂੰ ਤੇ ਉਹਨਾਂ ਵਾਸਤੇ ਇੱਕ ਹੌਸਲੇ ਤੇ ਬੁਲੰਦ ਹੁੰਦੇ ਨੇ। ਉੱਥੇ ਜਿਹੜੀਆਂ ਆਉਣ ਵਾਲੀਆਂ ਅਗਲੀਆਂ ਜਿਹੜੀਆਂ ਵਾਰਦਾਤਾਂ ਨੇ ਉਹਨਾਂ ਤੇ ਵੀ ਠੱਲ ਪਾਉਣ ਦਾ ਇੱਕ ਇੰਤਜ਼ਾਮ ਕੀਤਾ ਜਾ ਸਕਦਾ ਹੈ।
ਬਿਲਕੁਲ, ਕਿਉਂਕਿ ਕਿਸ ਤਰ੍ਹਾਂ ਦੇ ਨਾਲ ਇੰਨੀ ਵੱਡੀ ਜਿਹੜੀ ਸਿਕਿਉਰਿਟੀ ਸੀਗੀ ਉਸ ਨੂੰ ਚੈਲੰਜ ਕਰਦਿਆਂ ਹੋਇਆ ਨਾਭਾ ਜੇਲ੍ਹ ਦੇ ਵਿੱਚ ਇੱਥੇ ਜਿਹੜੇ ਖਤਰਨਾਕ ਅਪਰਾਧੀ ਸਨ ਉਹਨਾਂ ਨੂੰ ਛੁਡਾਇਆ ਗਿਆ ਬਕਾਇਦਾ। ਜਿਹੜਾ ਹੈ ਇਸ ਦੀ ਕਿਸ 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 ਦੀ ਸ਼ਮੂਲੀਅਤ ਰਹੀ ਹੈ, ਇਹ ਆਪਣੇ ਆਪ ਵਿੱਚ ਲਗਾਤਾਰ ਜਿਹੜਾ ਹੈ ਉਹ ਜਾਂਚ ਜ਼ਰੂਰ ਕੀਤੀ ਜਾ ਰਹੀ ਹੋਏਗੀ। ਸੋ ਆਪਣੇ ਦਰਸ਼ਕਾਂ ਨੂੰ ਵੀ ਦੱਸ ਦਈਏ ਕਿ ਰੋਮੀ ਦੇ ਖਿਲਾਫ 2017 ਦੇ ਵਿੱਚ ਇੱਥੇ ਰੈੱਡ ਕਾਰਨਰ ਨੋਟਿਸ ਜਾਰੀ ਹੋਇਆ ਸੀ, 2018 ਤੋਂ ਹਾਂਗਕਾਂਗ ਪੁਲਿਸ ਦੀ ਗ੍ਰਿਫਤ ਵਿੱਚ ਸੀ। ਸਾਡੇ ਨਾਲ ਨਾਭਾ ਤੋਂ ਸੰਜੀਵ ਵੀ ਸਾਡੇ ਸਹਿਯੋਗੀ ਜੁੜ ਚੁੱਕੇ ਨੇ, ਉਹਨਾਂ ਕੋਲ ਵੀ ਚਲਦੇ ਹਾਂ। ਸੰਜੀਵ, ਆਪਣੇ ਆਪ ਦੇ ਵਿੱਚ ਇਹ ਜਿਹੜਾ ਮਾਮਲਾ ਅਸੀਂ ਲਗਾਤਾਰ ਗੱਲ ਕਰ ਰਹੇ ਹਾਂ, ਬਹੁਤ ਹੀ ਅਹਿਮ ਉਸ ਵੇਲੇ ਦਾ ਇਹ ਜਿਹੜਾ ਹੈ ਪੂਰੀ ਘਟਨਾ ਜਿਹੜੀ ਵਾਪਰੀ ਸੀ ਕਿ ਕਿਸ ਤਰ੍ਹਾਂ ਨਾਭਾ ਜੇਲ੍ਹ ਦੇ ਵਿੱਚ ਇੱਥੇ ਮਾਸਟਰਮਾਈਂਡ ਜੋ ਹੁਣ ਰੋਮੀ ਹੈ ਉਸ ਦੇ ਜ਼ਰੀਏ ਇੱਥੇ ਖਤਰਨਾਕ ਜੋ ਅਪਰਾਧੀ ਸਨ ਉਹਨਾਂ ਨੂੰ ਇੱਥੋਂ ਦੀ ਛੁਡਾਉਣ ਵਿੱਚ ਕਾਮਯਾਬੀ ਮਿਲੀ ਸੀ। ਉਦੋਂ ਪੁਲਿਸ ਲਈ ਵੀ ਬੜੀ ਵੱਡੀ ਕਿਰਕਿਰੀ ਹੋਈ ਸੀ, ਚੁਣੌਤੀ ਸੀ, ਲੇਕਿਨ ਹੁਣ ਆਖਿਰਕਾਰ ਕਾਮਯਾਬੀ ਇੰਨੇ ਸਾਲਾਂ ਬਾਅਦ ਮਿਲ ਰਹੀ ਹੈ।
ਜੀ ਰਾਧਾ, ਤੁਹਾਨੂੰ ਦੱਸ ਦਵਾਂ, ਬਹੁਤ ਵੱਡੀ ਕਾਮਯਾਬੀ ਰਮਨਜੀਤ ਸਿੰਘ ਰੋਮੀ ਨੂੰ ਜਦੋਂ ਇੰਡੀਆ ਦੇ ਵਿੱਚ ਅੱਜ ਜਿਹੜੀ ਪੁਲਿਸ ਹੈ, ਨਾਭਾ ਪੁਲਿਸ ਹੈ ਜਿਹੜੀ ਵਾਪਸ ਲੈ ਕੇ ਆ ਰਹੀ ਹੈ। ਇਸ ਗੱਲ ਦੀ ਜਾਣਕਾਰੀ ਜ਼ਰੂਰ ਦੱਸ ਦਵਾਂ ਵੀ ਰਮਨਜੀਤ ਰੋਮੀ ਇੱਕ ਅਜਿਹਾ ਮਾਸਟਰਮਾਈਂਡ ਸੀ ਜਿਹਨੇ ਨਾਭਾ ਜੇਲ੍ਹ ਬ੍ਰੇਕ ਕਾਂਡ ਨੂੰ ਅੰਜਾਮ ਦਿੱਤਾ। ਜਾਣਕਾਰੀ ਦੱਸ ਦਵਾਂ, 2015 ਦੇ ਵਿੱਚ ਇੱਕ ਮਾਮਲਾ ਨਾਭਾ ਦੀ ਇੱਕ ਥਾਣਾ ਕੋਤਵਾਲੀ ਦੇ ਵਿੱਚ ਦਰਜ ਹੋਇਆ ਸੀ, ਜਿਸ ਦੇ ਵਿੱਚ ਰਮਨਜੀਤ ਰੋਮੀ ਜਿਹੜਾ ਇਹ ਹਥਿਆਰਾਂ ਤੇ ਜਾਲੀ ਜਿਹੜੇ ਸਿਮ ਕਾਰਡ ਸੀ ਉਹਨਾਂ ਸਮੇਤ ਨਾਭਾ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ। ਲੇਕਿਨ ਜਦੋਂ ਇਸ ਨੂੰ ਨਾਭਾ ਜੇਲ੍ਹ ਦੇ ਅੰਦਰ ਬੰਦ ਕੀਤਾ ਤਾਂ ਅੰਦਰ ਜਾ ਕੇ ਇਸਨੇ ਵਿੱਕੀ ਗੌਂਡਰ ਸਮੇਤ ਜਿਹੜੇ ਜਿਹੜੇ ਨਾਭਾ ਜੇਲ੍ਹ ਬ੍ਰੇਕ ਦੇ ਵਿੱਚ ਫਰਾਰ ਹੋਏ ਸੀ, ਉਹਨਾਂ ਨੇ ਇੱਕ ਪਲਾਨ ਕੀਤਾ ਵੀ ਜਦੋਂ ਮੈਂ ਬਾਹਰ ਜਾਊਂਗਾ ਤਾਂ ਬਾਹਰ ਜਾ ਕੇ ਨਾਭਾ ਜੇਲ੍ਹ ਬ੍ਰੇਕ ਕਾਂਡ ਨੂੰ ਅੰਜਾਮ ਦੇਵਾਂਗਾ। 2016 ਦੇ ਵਿੱਚ ਜਦੋਂ ਇਸ ਦੀ ਜ਼ਮਾਨਤ ਹੋਈ, ਜ਼ਮਾਨਤ ਹੋਣ ਤੋਂ ਬਾਅਦ ਕਿਸ ਤਰ੍ਹਾਂ ਇਸਨੇ ਪਾਸਪੋਰਟ ਆਪਣਾ ਪੁਲਿਸ ਕੋਲੋਂ ਲੈ ਲਿਆ ਚਲਾਕੀ ਨਾਲ ਤੇ ਬਾਹਰ ਵਿਦੇਸ਼ ਚਲਾ ਗਿਆ, ਤਾਂ ਵਿਦੇਸ਼ ਜਾ ਕੇ ਪਾਕਿਸਤਾਨ ਨਾਲ ਤਾਲਮੇਲ ਕਰਕੇ ਇਸਨੇ ਇਹ ਜਿਹੜੀ ਨਾਭਾ ਜੇਲ੍ਹ ਬ੍ਰੇਕ ਕਾਂਡ ਨੂੰ ਅੰਜਾਮ ਦਿੱਤਾ ਸੀ। ਤੇ ਹੁਣ ਸਭ ਤੋਂ ਵੱਡੀ ਜਿਹੜੀ ਗੱਲ ਹੈ, ਕਸ਼ਮੀਰਾ ਸਿੰਘ ਗਲਵੱਡੀ ਜਿਹੜਾ ਇਸ ਮਾਸਟਰ ਜੇਲ੍ਹ ਦੇ ਬ੍ਰੇਕ ਦੇ ਵਿੱਚ ਹਾਲੇ ਤੱਕ ਜਿਹੜੀ ਪੁਲਿਸ ਨੇ ਗ੍ਰਿਫਤਾਰ ਨਹੀਂ ਕੀਤਾ, ਉਸ ਦੀ ਗ੍ਰਿਫਤਾਰੀ ਹੋ ਸਕਦੀ ਹੈ। ਵੀ ਉਹ ਕਸ਼ਮੀਰਾ ਸਿੰਘ ਗਲਵੱਡੀ ਜਿਹੜਾ ਖਾੜਕੂ ਸੀ ਉਹ ਕਿੱਥੇ ਗਿਆ, ਹਾਲੇ ਤੱਕ ਪੁਲਿਸ ਨੂੰ ਜਾਣਕਾਰੀ ਨਹੀਂ ਹੈ। ਤੇ ਰਮਨਜੀਤ ਰੋਮੀ ਦੀ ਗ੍ਰਿਫਤਾਰੀ ਤੋਂ ਬਾਅਦ ਹੁਣ ਕਸ਼ਮੀਰਾ ਸਿੰਘ ਗਲਵੱਡੀ ਹੀ ਇੱਕ ਅਜਿਹਾ ਸ਼ਖਸ ਰਹਿ ਗਿਆ ਜਿਹੜਾ ਨਾਭਾ ਜੇਲ੍ਹ ਤੋਂ ਜਦੋਂ ਫਰਾਰ ਹੋਇਆ ਸੀ, ਉਹ ਹਾਲੇ ਤੱਕ ਫੜਿਆ ਨਹੀਂ ਗਿਆ। ਤੇ ਹੁਣ ਇਹ ਰੋਮੀ ਦੱਸ ਸਕਦਾ ਵੀ ਉਹ ਕਿੱਥੇ ਗਿਆ ਸੀ, ਕਿਉਂਕਿ ਜੋ ਜਾਣਕਾਰੀ ਹੈ ਉਹ ਇਸ ਟਾਈਮ ਪਾਕਿਸਤਾਨ ਦੇ ਵਿੱਚ ਮੌਜੂਦ ਹੈ। ਜੀ ਰਾਧਾ।
ਜੀ, ਬਹੁਤ ਬਹੁਤ ਸ਼ੁਕਰੀਆ ਫਿਲਹਾਲ ਦੀ ਇਸ ਸਾਰੀ ਜਾਣਕਾਰੀ ਦੇ ਲਈ। ਸੋ ਰੋਮੀ ਦੇ ਖਿਲਾਫ 2017 ਵਿੱਚ ਇਹ ਜੋ ਰੈੱਡ ਕਾਰਨਰ ਨੋਟਿਸ ਜਾਰੀ ਹੋਇਆ ਸੀ। ਸੋ ਜਿਸ ਤਰ੍ਹਾਂ ਦੇ ਨਾਲ ਇਹ ਪੂਰਾ ਘਟਨਾਕ੍ਰਮ ਜੋ ਸਾਡੇ ਸਹਿਯੋਗੀ ਵੀ ਜਾਣਕਾਰੀ ਦੇ ਰਹੇ ਨੇ, ਲੇਕਿਨ ਅਹਿਮ ਗੱਲ ਹੈ ਕਿ ਉਸ ਵੇਲੇ ਸਰਕਾਰ ਪੁਲਿਸ ਦੀ ਜਿਹੜੀ ਖਾਸੀ ਕਿਰਕਿਰੀ ਹੋਈ ਸੀ, ਲੇਕਿਨ ਹੁਣ ਉਹ ਪੁਲਿਸ ਲਗਾਤਾਰ ਜੋ ਇਸ ਕੇਸ ਨੂੰ ਫੋਲੋ ਕਰ ਰਹੀ ਸੀ ਤੇ ਮਾਸਟਰਮਾਈਂਡ ਨੂੰ ਹੁਣ ਇੱਥੇ ਭਾਰਤ ਲਿਆਉਣ 'ਚ ਕਾਮਯਾਬੀ ਵੀ ਮਿਲ ਰਹੀ ਹੈ। ਇੱਕ ਛੋਟੀ ਜਿਹੀ ਬ੍ਰੇਕ ਲਈ ਤੇ ਰੁਕ ਲੈਂਦੇ ਹਾਂ, ਬਣੇ ਰਹੋ ਸਾਡੇ ਨਾਲ।